ਇੱਕ ਇਨਫੋਰਮੇਸ਼ਨ ਰੀਸੀਵ ਹੋਈ ਕਿ ਲਖਨੌਰ ਦੇ ਨੇੜੇ ਤੋਂ ਚਾਰ ਜਿਹੜੇ ਨੌਜਵਾਨ ਐ ਨਿਹੰਗ ਦੇ ਬਾਣੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆ ਕੇ ਉਹਨਾਂ ਨੇ ਇੱਕ ਗੱਡੀ ਸਨੈਚ ਕੀਤੀ ਤੇ ਉੱਥੋਂ ਇੱਕ ਨਾਲ ਕੁੜੀ ਨੂੰ ਵੀ ਕਡਰੈਪ ਕਰਕੇ ਲੈ ਗਏ ਜਦੋਂ ਉੱਥੇ ਪੁਲਿਸ ਪਾਰਟੀ ਪਹੁੰਚੀ ਜੀ ਮੌਕੇ ਦੇ ਦੇ ਛਾਣਬੀਨ ਕੀਤੀ ਗਈ ਤਾਂ ਇਹ ਪਤਾ ਲੱਗਿਆ ਕਿ ਇੱਕ ਲੜਕਾ ਤੇ ਲੜਕੀ ਜਿਹੜੇ ਬੈਸਟੈਕ ਮਾਲ ਚੋਂ ਕੋਈ ਮੂਵੀ ਦੇਖ ਕੇ ਵਾਪਸ ਜਾ ਰਹੇ ਸੀਗੇ ਉਹਨਾਂ ਨੂੰ ਇੱਥੇ ਲਖਨੌਰ ਦੇ ਉੱਪਰ ਚਾਰ ਨੌਜਵਾਨਾਂ ਨੇ ਰੋਕਿਆ ਜਿਹੜੇ ਇੱਕ ਮੋਟਰਸਾਈਕਲ ਤੇ ਸਵਾਰ ਸੀਗੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਮੋਟਰਸਾਈਕਲ ਤੇ ਚਾਰ ਜਣੇ ਸੀਗੇ ਇਹ ਚਾਰੋਂ ਨਿਹੰਗ ਸਿੰਘ ਦੇ ਬਾਣੇ ਸੀਗੇ ਇਹਨਾਂ ਨੇ ਇੱਕ ਜਣਾ ਇਹਨਾਂ ਦਾ ਮੋਟਰਸਾਈਕਲ ਤੇ ਰਹਿ ਗਿਆ ਬਾਕੀ ਤਿੰਨ ਜਣੇ ਉਹ ਮੁੰਡਾ ਕੁੜੀ ਦੇ ਨਾਲ ਉਸ ਗੱਡੀ 'ਚ ਬੈਠ ਕੇ ਤੇ ਇਹਨਾਂ ਨੂੰ ਅੱਗੇ ਲੈ ਗਏ ਥੋੜਾ ਅੱਗੇ ਜਾ ਕੇ ਉਹਨਾਂ ਨੇ ਲੜਕੇ ਨੂੰ ਵੀ ਉਤਾਰਤਾ तकरीबन 100 ਕਿਲੋਮੀਟਰ ਹੱਡ ਲਈ ਜਾ ਕੇ ਤੇ ਲੜਕੀ ਨੂੰ ਲੈ ਕੇ ਫਰਾਰ ਹੋ ਗਏ ਪਹਿਲਾਂ ਤਾਂ ਜਿਹੜੀ ਇਹਦੀ ਸਿਚੁਏਸ਼ਨ ਦੀ ਗ੍ਰੈਵਿਟੀ ਇਹ ਬਣੀ ਹੋਈ ਸੀ ਕਿ ਕਿਤੇ ਚਾਰ ਜਣੇ ਇਸ ਤਰ੍ਹਾਂ ਇੱਕ ਲੜਕੀ ਨੂੰ ਕਿਡਨਾਪ ਕਰਕੇ ਲੈ ਕੇ ਗਏ ਆ ਕਿ ਕੋਈ ਉਹਦੇ ਨਾਲ ਮੰਦਭਾਗੀ ਘਟਨਾ ਜਾਂ ਕੋਈ ਅਨਫੋਰਚੂਨੇਟ ਇਨਸੀਡੈਂਟ ਨਾ ਹੋ ਜੇ ਲੇਕਿਨ ਰਾਤ ਨੂੰ ਕਰਦੇ ਕਰਦੇ ਬਾਅਦ ਚ ਇਹ ਪਤਾ ਲੱਗਿਆ ਕਿ ਉਸ ਕੁੜੀ ਨੂੰ ਸੀਪੀ 67 ਮਾਲ ਦੇ ਕੋਲ ਇਹ ਉਤਾਰ ਕੇ ਤੇ ਗੱਡੀ ਜਿਹੜੀ ਹੈਗੀ ਹੈ ਲੈ ਕੇ ਇਹ ਫਰਾਰ ਹੋ ਗਏ ਉਦੋਂ ਤੋਂ ਹੀ ਜਿਹੜਾ ਹੈਗਾ ਜੀ ਅਸੀਂ ਆਪਣੀਆਂ ਟੀਮਾਂ ਬਣਾ ਕੇ ਅਲੱਗ-ਅਲੱਗ ਕੈਮਰੇ ਚਾਨਦੇ ਹੋਏ ਦੇਖਦੇ ਰਹੇ ਵੀ ਇੱਕ ਗੱਡੀ ਗਈ ਕਿਸ ਪਾਸੇ ਹੈਗੀ ਹੈ ਤੇ ਕਿੱਧਰ ਅਸੀਂ ਸਾਡੀਆਂ ਸਾਰੀਆਂ ਟੀਮਾਂ ਇਹਨੂੰ ਟ੍ਰੇਸ ਕਰਨ ਤੇ ਲੱਗ ਗਈਆਂ ਅਲਟੀਮੇਟਲੀ ਅਪਰੋਕਸੀਮੇਟਲੀ ਕੱਲ ਦੁਪਹਿਰੇ ਫਿਰ 12:30 ਵਜੇ ਇਨਸੀਡੈਂਟ ਤੋਂ 12 ਘੰਟੇ ਬਾਅਦ ਇਹ ਗੱਡੀ ਜਿਹੜੀ ਹੈਗੀ ਅਸੀਂ ਚਨਾਰਥਲ ਪਿੰਡ ਹੈਗਾ थाना ਸ਼ਾਹਬਾਦ ਡਿਸਟ੍ਰਿਕਟ ਕੁਰੂਕਸ਼ੇਤਰ ਹਰਿਆਣੇ ਦੇ ਵਿੱਚ ਉੱਥੇ ਇੱਕ ਗੁਰਦੁਆਰੇ ਦੇ ਵਿੱਚ ਜਿਹੜਾ ਪਿੰਡ ਦਾ ਗੁਰਦੁਆਰਾ ਸੀ ਉੱਥੇ ਹੀ ਗੱਡੀ ਟਰੇਸ ਕੀਤੀ ਗਈ ਕਿਉਂਕਿ ਅਲੱਗ-ਅਲੱਗ ਕੈਮਰੇ ਦੇਖ ਰਹੇ ਸੀ ਕੈਮਰੇਾਂ 'ਚ ਬਾਰ-ਬਾਰ ਗੱਡੀ ਆ ਰਹੀ ਸੀ ਅਸੀਂ ਇਹਦਾ ਰੂਟ ਟਰੇਸ ਕਰ ਰਹੇ ਸੀ ਇਹ ਈਵਨ ਜਾਂਦੇ ਹੋਏ ਇਹਨਾਂ ਨੇ ਟੋਲ ਪਲਾਜ਼ੇ ਤੇ ਵੀ ਉੱਥੇ ਬਦਤਮੀਜ਼ੀ ਕੀਤੀ ਤੇ ਇੱਕ ਉੱਥੇ ਟੋਲ ਪਲਾਦੇ ਦੇ ਕਰਿੰਦੇ ਦੇ ਵੀ ਜਿਹੜੀ ਹੈਗਾ ਹੱਤ ਚੁੱਕਿਆ ਤੇ ਚਪੇੜ ਮਾਰੀ ਉੱਥੇ ਉਹਨਾਂ ਦੇ ਤੇ ਅਲਟੀਮੇਟਲੀ ਜਾ ਕੇ ਜਦੋਂ ਅਸੀਂ ਉੱਥੇ ਪੁਲਿਸ ਪਾਰਟੀ ਪਹੁੰਚੀ ਤਾਂ ਇਹਨਾਂ ਨੇ ਉੱਥੇ ਲੋਕਲ ਪੁਲਿਸ ਦੀ ਵੀ ਮਦਦ ਲਈ ਗਈ ਜਦੋਂ ਗੱਡੀ ਦੇਖੀ ਤੇ ਕਿਉਂਕਿ ਗੁਰਦੁਆਰੇ ਦਾ ਮੈਟਰ ਸੀ ਗੱਡੀ ਜਿਹੜੀ ਹੈ ਉਹ ਗੁਰਦੁਆਰੇ ਦੇ ਅੰਦਰ ਅੰਦਰ ਖੜੀ ਕਰੀ ਹੋਈ ਸੀ ਇਹਨਾਂ ਨੇ ਤਨੂੰ ਇਹ ਸੀਗਾ ਵੀ ਪੁਲਿਸ ਅੰਦਰ ਜਾਊਗੀ ਕੋਈ ਮਰਿਆਦਾ ਦਾ ਭੰਗ ਨਾ ਹੋਵੇ ਕੁਛ ਨਾ ਹੋਵੇ ਤਾਂ ਉਥੋਂ ਦੇ ਪਾਠੀ ਸਿੰਘਾਂ ਨੂੰ ਬੁਲਾਇਆ ਗਿਆ ਪਿੰਡ ਦੇ ਸਰਪੰਚ ਨੂੰ ਨਾਲ ਲਿਆ ਗਿਆ ਤੇ ਬਹੁਤ ਹੀ ਹਾਈ ਸੈਂਸਿਟੀਵਿਟੀ ਦੇ ਨਾਲ ਇਸ ਮੈਟਰ ਨੂੰ ਡੀਲ ਕੀਤਾ ਗਿਆ ਤੇ ਇਹਨਾਂ ਉੱਥੋਂ ਦੇ ਜਿਹੜੇ ਗੁਰਦੁਆਰੇ ਦੇ ਸਿੰਘ ਸਭਾਾਨ ਸੀਗੇ ਉਹਨਾਂ ਨੇ ਚਾਰੋਂ ਨੌਜਵਾਨਾਂ ਨੂੰ ਪੁਲਿਸ ਦੇ ਵਾਲੇ ਕੀਤਾ ਤੇ ਨਾਲ ਜਿਹੜੀ ਹੈਗੀ ਉਹ ਗੱਡੀ ਵੀ ਰਿਕਵਰ ਕਰਾਈ ਇਹਦੇ ਜਿਹੜੇ ਚਾਰ ਸਿੰਘ ਹੈਗੇ ਆ ਜੀ ਨਿਹਾਲ ਸਿੰਘ ਬਣੇ ਹੋਏ ਜੀ ਸ਼ਮਸ਼ੇਰ ਸਿੰਘ ਹੈਗਾ ਇਹ ਥਾਣਾ ਕਲਾਨੌਰ ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਦੂਸਰਾ ਇਹਨੇ ਜੋ ਸਤਨਾਮ ਸਿੰਘ ਹੈਗਾ ਉਹ ਖੰਨਾ ਜ਼ਿਲ੍ਹਾ ਦਾ ਰਹਿਣ ਵਾਲਾ ਇੱਕ ਨਿਰਮਲ ਸਿੰਘ ਹੈ ਜਿਹੜਾ ਨਵਾਂ ਸ਼ਹਿਰ ਦਾ ਵਾਸੀ ਹੈ ਤੇ ਇੱਕ ਚੰਦਰਮੋਹਨ ਹੈਗਾ ਇਹ ਵੀ ਨਵਾਂ ਸ਼ਹਿਰ ਦਾ ਵਾਸੀ ਹੈ ਇਹ ਚਾਰੋਂ ਜਣੇ ਇੱਥੇ ਇੱਕ ਸੁਹਾਣੇ ਦੇ ਨੇੜੇ ਕੋਈ ਪੀਜੀ ਹੈਗਾ ਉਹਦੇ ਪੀਜੀ ਦੇ ਵਿੱਚ ਰਹਿੰਦੇ ਸੀਗੇ ਤੇ ਇਸ ਤਰ੍ਹਾਂ ਦੀ ਇਹਨਾਂ ਨੇ ਜਿਹੜੀ ਹੈਗੀ ਹੈ 11 ਦੇ 12 ਤਰੀਕ ਦੀ ਰਾਤ ਨੂੰ ਇਹ ਵਾਰਦਾਤ ਕੀਤੀ ਹੈ ਚਾਰਾਂ ਨੂੰ ਅਸੀਂ ਅਰੈਸਟ ਕਰ ਲਿਆ ਤੇ ਗੱਡੀ ਰਿਕਵਰ ਕਰ ਲਈ ਤੇ ਮੁੰਡਾ ਤੇ ਕੁੜੀ ਦੋਨੋਂ ਜਿਹੜੇ ਹੈਗੇ ਉਹ ਇਹਦੇ ਵਿੱਚ ਸੇਫ ਹੈਗੇ ਸਰ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਹੋਵੇ ਨਾ ਦੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਕਿ ਕਿੰਨੇ ਦਿਨਾਂ ਤੋਂ ਉੱਥੇ ਰਹਿ ਰਹੇ ਸੀ ਕ੍ਰਿਮੀਨਲ ਬੈਕਗ੍ਰਾਉਂਡ ਇੱਕ ਦੋ ਬੰਦਿਆਂ ਦਾ ਆ ਰਿਹਾ ਜੀ ਇਹ ਕਿ ਸ਼ਾਇਦ ਹੋਵੇ ਜਿਹੜਾ ਅਸੀਂ ਟਰੈਕ ਕਰ ਰਹੇ ਹਾਂ ਕੱਲ ਹੀ ਫੜੇ ਹੁਣ ਅੱਗੇ ਬ ਤੇ ਇਹ तकरीबन तकरीबन 6 ਮਹੀਨੇ ਸਾਲ ਤੋਂ ਇੱਥੇ ਹੈਗੇ ਆ ਜੀ ਹੋਰ ਵੀ ਇਹ ਘੱਟੀਆਂ ਮੋਟੀਆਂ ਵੀ ਵਾਰਦਾਤਾ ਜਿ ਤੁਹਾਨੂੰ ਸ਼ੱਕ ਹੈ ਵੀ ਇਹ ਪਹਿਲਾਂ ਮਿਲੇ ਹੋਏ ਆ ਕੋਈ ਸਨੇਚਿੰਗ ਜਾਂ ਇਦਾਂ ਦੀ ਜੀ ਸਰ ਮਕਸਦ ਕੀ ਸੀ ਜੇ ਕੁੜੀ ਨੂੰ ਵੀ ਛੱਡ ਗਈ ਹਨ ਜਿਵੇਂ ਪਹਿਲਾਂ ਲੈ ਗਏ ਸੀ ਮਕਸਦ ਮੇ ਵੀ ਹੁਣ ਇਹ ਤਾਂ ਗੱਡੀ ਦਾ ਦੇਖੋ ਗੱਡੀ ਸਨੇਚ ਕਰਨ ਦਾ ਕਾਰ ਦਾ ਪਰਪਸ ਹੋਵੇ ਇਹਨਾਂ ਦਾ ਵੀ ਕਾਰ ਕਿਉਂਕਿ ਜਾ ਕੇ ਬਿਲਕੁਲ ਇਹਨਾਂ ਨੇ ਵਧੀਆ ਉੱਥੇ ਮੈਂ ਬਾਅਦ ਚ ਅਗਰ ਫੋਟੋਗ੍ਰਾਫਸ ਵਗੈਰਾ ਜਿਹੜੀਆਂ ਸੀ ਤੁਸੀਂ ਆਪਣੇ ਉਰੀਆਂ ਹੈਗੀਆਂ ਤੁਹਾਨੂੰ ਦਿਖਾ ਦਾਂਗੇ ਕਿ ਪ੍ਰੋਪਰਲੀ ਜਾ ਕੇ ਉੱਥੇ ਅੰਦਰ ਮਤਲਬ ਹਾਈਡ ਕੀਤੀ ਹੋਈ ਸੀ ਗੱਡੀ ਗੁਰਦੁਆਰੇ ਦੇ ਅੰਦਰ ਕਿਉਂਕਿ ਯਾਨੀ ਕਿ ਮੇਨ ਸਨੇਚਿੰਗ ਮੇਨ ਇਹੀ ਲੱਗ ਰਿਹਾ ਜੀ ਸਨੇਚਿੰਗ ਸੀਗੀ ਲੇਕਿਨ ਇਸ ਤਰ੍ਹਾਂ ਸੈਂਸਿਟੀਵਿਟੀ ਬਣ ਗਈ ਕਿ ਕੁੜੀ ਨੂੰ ਰਾਤ ਨੂੰ 1:30 ਵਜੇ ਲੈ ਕੇ ਗਏ ਹਨ ਤੇ ਚਾਰ ਜਣੇ ਸੀਗੇ ਬਹੁਤ ਜ਼ਿਆਦਾ ਇਸ ਚੀਜ਼ ਦਾ ਉਹ ਰਾਤ ਨੂੰ ਸਾਨੂੰ ਇਹ ਸੀਗਾ ਇੱਕ ਪੈਨਿਕ ਕ੍ਰੀਏਟ ਹੋ ਗਿਆ ਸੀ ਵੀ ਕਿਤੇ ਕੁੜੀ ਨਾਲ ਕਿਸੇ ਤਰ੍ਹਾਂ ਦਾ ਕੋਈ ਗਲਤ ਨਾ ਹੋ ਜਾਈਏ। ਕੋਈ ਗਲਤ ਹੋਇਆ। ਨਹੀਂ ਉਹ ਹੁਣ ਜਿਹੜੀ ਦੇਖੋ ਇਹਨਾਂ ਨੇ ਗੱਡੀ ਦੇ ਵਿੱਚ ਉਹ ਕੀਤਾ ਹੈਗਾ ਉਹਦੇ ਨਾਲ ਮਤਲਬ ਉਹ ਫਿਰ ਉਸ ਤੋਂ ਬਾਅਦ ਉਹਨੇ ਰੌਲਾ ਵਗੈਰਾ ਕਾਫੀ ਪਾਇਆ ਮੁੰਡੇ ਨੂੰ ਵੀ ਇਹਨਾਂ ਨੇ ਇੱਕ ਵਾਰੀ ਉਤਾਰਤਾ ਫਿਰ ਇੰਨਾ ਜ਼ਿਆਦਾ ਹੋ ਗਿਆ ਕਿ ਉਹਨੂੰ ਵੀ ਉਹ ਸੁੱਟ ਕੇ ਉੱਤੇ ਹੀ। ਨਹੀਂ ਵੀ ਗੱਲ ਹੈ ਮੁੰਡੇ ਨਾਲ ਵੀ ਕੁੱਟਮਾਰ ਕੀਤੀ ਕਾਫੀ ਉਹਨੇ। ਹਾਂਜੀ ਹਾਂਜੀ ਉਹਦੇ ਨਾਲ ਵੀ ਜਦੋਂ ਇਹਨਾਂ ਨੇ ਇੱਥੇ ਰੋਕਿਆ ਰੋਕਿਆ ਉਹਨੇ ਕਨਫਰਾਂਟ ਕੀਤਾ ਵੀ ਤੁਸੀਂ ਮੈਨੂੰ ਕਿਉਂ ਰੋਕ ਰਹੇ ਹੋ? ਇਹਨਾਂ ਨੇ ਉਹਦੇ ਹੱਥੋਂ ਚੱਕਿਆ ਹੈਗਾ ਬਿਲਕੁਲ। ਨਾਨ ਸਿੰਘਾਂ ਦਾ ਤਾਂ ਪਤਾ ਚੱਲਦਾ ਕੋਈ ਬੈਕਗ੍ਰਾਉਂਡ ਉਹਨਾਂ ਦਾ ਕੋਈ ਪੁਰਾਣੇ ਤਾਲੁਕਾਤ ਕੋਈ ਮਾਮਲੇ ਚ ਨਹੀਂ ਹੁਣ ਚਾਰੋਂ ਜਿਹੜੇ ਹੈਗੇ ਇਹ ਨਿਹੰਗ ਸਿੰਘਾਂ ਦੇ ਬਾੜੇ 'ਚ ਹੀ ਸੀਗੇ ਹੁਣ ਉਹ ਐਸੀ ਉਹੀ ਇਹਨਾਂ ਦਾ ਟਰੈਕ ਕਰਦੇ ਵੀ ਸ਼ਾਇਦ ਕਿਸੇ ਜਥੇਬੰਦੀ ਨਾਲ ਐਸੋਸੀਏਟਡ ਸੀਗੇ ਜਾਂ ਆਪਣੇ ਤੌਰ ਤੇ ਆਪ ਮਤਲਬ ਇਸ ਤਰ੍ਹਾਂ ਤਾਂ ਕੋਈ ਇੱਕ ਤਰ੍ਹਾਂ ਦੀ ਮਤਲਬ ਕਹਣਾ ਵੀ ਕਿਹਨੂੰ ਬਦਨਾਮ ਕਰਨ ਵਾਲੀ ਗੱਲ ਹੈ ਵੀ ਤੁਸੀਂ ਬਾੜਾ ਪਾ ਕੇ ਇਸ ਤਰ੍ਹਾਂ ਦੇ ਕੰਮ ਕਰਦੇ ਸਰ ਉੱਥੇ ਦਾ ਕੀ ਲਿੰਕ ਆ ਰਿਹਾ ਹੈ ਕੋਈ ਛੇ ਤਾਂ ਜਿਹੜਾ ਉੱਥੇ ਤਾਂ ਹਲੇ ਅਸੀਂ ਉਹੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਉੱਥੇ ਕੀ ਉੱਥੇ ਕਿਉਂ ਗਏ ਗੱਡੀ ਇਸ ਤਰ੍ਹਾਂ ਲਿਜਾ ਕੇ ਇਦਾਂ ਲੱਗ ਰਿਹਾ ਹੈ ਕਿ ਪ੍ਰੋਪਰ ਇਹਨਾਂ ਦੀ ਪਲੈਨਿੰਗ ਸੀਗੀ ਕਿ ਅਸੀਂ ਗੱਡੀ ਖੋਵਾਂਗੇ ਤੇ ਫਲਾਣੀ ਥਾਂ ਜਾ ਕੇ ਰੁਕ ਜਾਾਂਗੇ ਜਾਂ ਤਾਂ ਉੱਥੇ ਪਹਿਲਾਂ ਕਦੀ ਗਏ ਹੋਣੇ ਆ ਪਹਿਲਾਂ ਅਗਰ ਕੋਈ ਵਾਰਦਾਤ ਕਰਕੇ ਗਏ ਆ ਨਹੀਂ ਕਰਕੇ ਗਏ ਲੇਕਿਨ ਇੰਨਾ ਸੀਗਾ ਵੀ ਉੱਥੇ ਗੁਰਦੁਆਰੇ ਵਾਲਿਆਂ ਨੂੰ ਇਹਨਾਂ ਦੀ ਕੋਈ ਇਸ ਤਰ੍ਹਾਂ ਦੀ ਨੌਲੇਜ ਨਹੀਂ ਸੀਗੀ ਵੀ ਇਹ ਕੋਈ ਆਏ ਜਾ ਕੰਮ ਕਰ ਕੋਈ ਚੋਰੀ ਭਾਜੀ ਤੱਕ ਹਾਲੇ ਤੱਕ ਇਹ ਨਹੀਂ ਪਤਾ ਕਿ ਇਹ ਵੀ ਚੋਰੀ ਦਾ ਸੀਗਾ ਉਦੋਂ ਵੀ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਜਿਹੜਾ ਪ੍ਰਾਇਮਰੀ ਫੋਕਸ ਸੀਗਾ ਸਾਡਾ ਇਮੀਡੀਏਟ ਉਹ ਇੱਕ ਤਾਂ ਲੜਕੀ ਨੂੰ ਸਿਕਿਉਰ ਕਰਨਾ ਸੀਗਾ ਸੈਕੰਡ ਕਿ ਇਹ ਗੱਡੀ ਨਾਲੇ ਸਾਨੂੰ ਇਹ ਸੀਗਾ ਵੀ ਸ਼ਾਇਦ ਕੋਈ ਹੋਰ ਵਾਰਦਾਤ ਨਾ ਕਰ ਦੇਣ ਅੱਗੇ ਲਿਜਾ ਕੇ ਤੇ ਮੇਬੀ ਜਿੰਨੀ ਕਲੇ ਤੱਕ ਪ੍ਰੀਲੀਮਿਨਰੀ ਅਸੀਂ ਕਰੀਏ ਇਹਨਾਂ ਦਾ ਇਰਾਦਾ ਸੀਗਾ ਵੀ ਅਸੀਂ ਇੱਥੋਂ ਵੀ ਜਲਦੀ ਤੋਂ ਜਲਦੀ ਨਿਕਲੀਏ ਤੇ ਦਿੱਲੀ ਵੱਲ ਜਾਣ ਦੀ ਕੋਈ ਪਲੈਨਿੰਗ ਕਰ ਰਹੇ ਸੀ ਉਹਨੂੰ ਕੀ ਕਰ ਰਹੇ ਸੀ ਉਹ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਸਰ ਕਿੰਨੀ ਦੇ ਕੁੜੀ ਉਹਨੂੰ ਲਗਭਗ ਘੰਟਾ ਡੇਢ ਘੰਟਾ ਤਾਂ ਇੱਥੇ ਹੀ ਹੁਣ ਸਾਨੂੰ ਉਹੀ ਮੈਂ ਤੁਹਾਨੂੰ ਦੱਸ ਰਿਹਾ ਨਾ ਵੀ ਅਸੀਂ ਤਾਂ ਹੀ ਇਧਰ ਉਧਰ ਕਿਉਂਕਿ ਇੱਕ ਤਾਂ ਰਾਤ ਨੂੰ ਇੱਕਦਮ ਕੈਮਰੇਾਂ 'ਚ ਵੀ ਇੰਨੀ ਕਲੈਰਿਟੀ ਨਹੀਂ ਆ ਰਹੀ ਸੀ ਰੂਟ ਨਹੀਂ ਵੜ ਪਾ ਰਹੇ ਸੀ ਵੀ ਕਿਸ ਪਾਸੇ ਨਿਕਲ ਗਏ ਆ ਤੇ ਜਿਹੜੀਆਂ ਸ਼ਹਿਰ ਦੀਆਂ ਪੀਸੀਆਰ ਟੀਮਾਂ ਸੀਗੀਆਂ ਸਾਰੇ ਪੁਲਿਸ ਸਟੇਸ਼ਨ ਸੀਗੇ ਉਹ ਵੀ ਸਿਟੀ ਸੀਲਿੰਗ ਇਸੇ ਵਾਸਤੇ ਅਸੀਂ ਇੱਕਦਮ ਐਕਟਿਵੇਟ ਕੀਤੀ ਸੀਗੀ ਵੀ ਸਾਡਾ ਪ੍ਰਾਇਮਰੀ ਫੋਕਸ ਬਲੈ ਸੀ ਵੀ ਲੜਕੀਆਂ ਨੂੰ ਸਿਕਿਉਰ ਕੀਤਾ ਜਾਵੇ ਜਿਹਨੂੰ ਕਿਡਨਾਪ ਕੀਤਾ ਬਟ ਜਦੋਂ ਮਤਲਬ ਤੜਕੇ ਸਾਨੂੰ ਲੱਗ ਗਿਆ ਸੀ ਪਤਾ ਵੀ ਉਹ ਹੋ ਗਈ ਫਿਰ ਉਸ ਤੋਂ ਬਾਅਦ ਅਸੀਂ ਗੱਡੀ ਵੱਲ ਫੋਕਸ ਕਰਦਾ ਹੋਏ ਸਰ ਨਾਈਟ ਪੈਟਰੋਲਿੰਗ ਨੂੰ ਲੈ ਕੇ ਇਹ ਤੁਸੀਂ ਕੀਆ ਕੁਝ ਇਸ ਤਰ੍ਹਾਂ ਦੇ ਕਦਮ ਚੁੱਕੇ ਜਾ ਰਹੇ ਨੇ ਕਿਉਂਕਿ ਜਿਹੜਾ ਵੀ ਜਿੱਥੇ ਹੋਏ ਵਾਰਦਾਤ ਉੱਥੇ ਵੀ ਕਾਫੀ ਡਾਰਕ ਨਹੀਂ ਉਸ ਦੇਖੋ ਡਾਰਕ ਸਪots ਐਦਾ ਹੈ ਜੇ ਆਪਣੀ ਇੰਨੀ ਸਿਟੀ ਵੀ ਇੱਕ ਵੱਡੀ ਹੈਗੀ ਆਪਣੇ ਕੋਲ ਆਪਾਂ ਡਿਸਟ੍ਰਿਕਟ ਵੀ ਪੂਰਾ ਕਵਰ ਕਰਨਾ ਹੁੰਦਾ ਹੈ ਤੇ 노 ਡਾਊਟ ਸਾਡੀਆਂ ਰਾਤ ਨੂੰ ਪੀਸੀਆਰਸ ਵੀ ਲੱਗਦੀਆਂ ਅਗਸਟਡ ਆਫੀਸਰ ਉਹਨਾਂ ਦਾ ਇੰਚਾਰਜ ਲੱਗਦਾ ਹੈ ਸ਼ਿਫਟਿੰਗ ਨਾਕੇ ਵੀ ਰਾਤ ਨੂੰ ਅਲੱਗ-ਅਲੱਗ ਥਾਂ ਤੇ ਲਾਏ ਜਾਂਦੇ ਨੇ ਕਿ ਇੱਕ ਤਰ੍ਹਾਂ ਐ ਉਹ ਸਾਰਾ ਕੁਝ ਕਰ ਰਹੇ ਨੇ ਲੇਕਿਨ ਜਿਵੇਂ ਹੁਣ ਜਿੰਨੀਆਂ ਜ਼ਿਆਦਾ ਰੋਡਸ ਵਧੀਆਂ ਜਾਂਦੀਆਂ ਉਹਨੇ ਕੱਟ ਵਿੱਚੋਂ ਵੱਡੀਆਂ ਰੋਡਾਂ ਸ਼ਾਰਟ ਜਿਹੜਾ ਇੱਕ ਹੋਣ ਐਡਵਾਂਟੇਜ ਆਏਗਾ ਕਿ ਮਹਾਲੀ ਸਿਟੀ ਕਾਫੀ ਹੱਦ ਤੱਕ ਕੈਮਰਾ ਜਨਲ ਕਵਰ ਹੋ ਗਈ ਹੈ ਤਾਂ ਸਾਨੂੰ ਜਿਹੜਾ ਹੈਗਾ ਇਹਨਾਂ ਦਾ ਰੂਟ ਵਗੈਰਾ ਉਹ ਟ੍ਰੇਸ ਹੋ ਜਾਂਦਾ ਜਲਦੀ ਕਿ ਕਿੱਧਰ ਨਿਕਲੇ ਸਰ ਕੋਈ ਹਰਿਆਣਾ ਕਨੈਕਸ਼ਨ ਵੈਸੇ ਆ ਰਿਹਾ ਨਹੀਂ ਨਹੀਂ ਹਲੇ ਤੱਕ ਤਾਂ ਇਦਾਂ ਦਾ ਕੋਈ ਇਸ ਤਰ੍ਹਾਂ ਦਾ ਨਹੀਂ ਹੈ ਮੇਨ ਗੱਲ ਇਹ ਵੀ ਇਧਰ ਚਾਰ ਬੰਦੇ ਆਏ ਤੇ ਇਹਨਾਂ ਨੇ ਰੈਂਡਮਲੀ ਇਦਾਂ ਦੀ ਕੋਈ ਕੋਸ਼ਿਸ਼ ਕੀਤੀ ਹੈ ਜਾਂ ਇੱਕ ਪਲੈਨਿੰਗ ਦੇ ਤਹਿਤ ਕੀਤੀ ਲੀਏ ਪਹਿਲਾਂ ਤੋਂ ਹੋਰ ਅੱਗੇ ਗੱਡੀ ਸਨੇਚ ਕਰਕੇ ਇਹਨਾਂ ਦੀ ਕੀ ਪਲੈਨਿੰਗ ਸੀ ਉਹ ਹੁਣ ਜਿਹੜਾ ਉਹ ਜਾਂਚ ਦਾ ਵਿਸ਼ਾ ਜਿਹੜਾ ਪੂਰੀ ਇਨਵੈਸਟੀਗੇਸ਼ਨ ਜਿਸ ਦਾ ਕੁਝ ਆਇਆ ਹੋਵੇ ਨਾ ਜੋ ਨਹੀਂ ਹਲੇ ਅੱਗੇ ਦਾ ਹਲੇ ਨਹੀਂ ਆਇਆ ਹਲੇ ਤਾਂ ਪਹਿਲਾਂ ਅਸੀਂ ਇਹਨਾਂ ਨੂੰ ਰਿਮਾਂਡ ਲਿਆ ਤੇ ਉਹ ਕਰਕੇ ਸਮੈਚ ਕਰਕੇ ਇਹਨਾਂ ਦਾ ਐਕਚੁਅਲੀ ਮਕਸਦ ਕੀ ਸੀਗਾ